ਪਾਣੀ ਦੀ ਆਪਾਂ ਕਿੰਨੀ ਕੁ ਵੈਲਿਊ ਕਰਦੇ ਹਾਂ, ਪਾਣੀ ਆਪਣੇ ਵਾਸਤੇ ਕਿੰਨਾ ਜ਼ਰੂਰੀ ਹੈ ਤਾਂ ਸਭ ਨੂੰ ਪਤਾ ਹੈ ਕਿੰਨੀ ਪਾਣੀ ਦੀ ਲੋੜ ਹੈ, ਪਰ ਪਾਣੀ ਦੀ ਕੀਮਤ ਕੀ ਹੈ ਉਹ ਬਹੁਤ ਘੱਟ ਲੋਕ ਜਾਣਦੇ ਨੇ। ਤੇ ਇਹ ਵੀ ਹੁਣ ਕਿਹਾ ਜਾਂਦਾ ਵੀ ਆਉਣ ਵਾਲੇ ਸਮੇਂ 'ਚ ਜੋ ਵੀ ਸੰਸਾਰ ਜੰਗ ਹੋਣੀ ਹੈ ਉਹ ਪਾਣੀ ਕਰਕੇ ਹੋਣੀ ਹੈ, ਕਿਉਂਕਿ ਪੂਰੀ ਦੁਨੀਆ 'ਚ ਪਾਣੀ ਦੀ ਜੇ ਗੱਲ ਕਰੀਏ ਤਾਂ ਪਾਣੀ ਬਹੁਤ ਘੱਟ ਰਹਿ ਚੁੱਕਿਆ। ਦੁਨੀਆ ਦੇ ਵੈਸੇ ਤਾਂ ਉਹ ਕਈ ਦੇਸ਼ ਨੇ ਜਿਨ੍ਹਾਂ 'ਚ ਪਾਣੀ ਮੁੱਲ ਵਿਕਦਾ ਤੇ ਪਾਣੀ ਨੂੰ ਸਾਫ਼ ਕਰਨ ਵਾਸਤੇ ਵੀ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਲਾਈਆਂ ਹੋਈਆਂ, ਜਿਨ੍ਹਾਂ ਬਾਰੇ ਆਪਾਂ ਬਾਅਦ 'ਚ ਗੱਲ ਕਰਾਂਗੇ। ਇਹ ਆਪਣੇ ਆਉਣ ਵਾਲੇ ਫਿਊਚਰ ਵਾਸਤੇ ਵੀ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਅੱਜ ਦੇ ਟਾਈਮ ਵਾਸਤੇ ਤਾਂ ਖਤਰਨਾਕ ਹੈ ਹੀ ਹੈ, ਕਿਉਂਕਿ ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਵੀ ਰੇਗਿਸਤਾਨ ਬਣਨ ਵੱਲ ਵਧ ਰਿਹਾ ਹੈ। ਉਹ ਵੀ ਸਮਾਂ ਦੂਰ ਨਹੀਂ ਜਦੋਂ ਪੰਜਾਬ ਨੂੰ ਮਾਰੂਥਲ ਕਿਹਾ ਜਾਣ ਲੱਗ ਪਊਗਾ, ਕਿਉਂਕਿ ਪੰਜਾਬ ਦੇ ਅਬੋਹਰ, ਫਾਜ਼ਿਲਕਾ ਐਵੇਂ ਦੇ ਇਲਾਕੇ ਆ ਚੁੱਕੇ ਆ ਜਿੱਥੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਹੈ, ਜੋ ਰਾਜਸਥਾਨ ਦੇ ਨਾਲ ਲੱਗਦੇ ਆ। ਤੇ ਰਾਜਸਥਾਨ ਦਾ ਕੀ ਹਾਲ ਹੈ ਉਹ ਆਪਾਂ ਸਭ ਨੂੰ ਪਤਾ ਹੈ। ਪਾਣੀ ਬਚਾਉਣ ਵੱਲ ਜੇ ਆਪਾਂ ਧਿਆਨ ਦਿੰਦੇ ਹਾਂ ਜਾਂ ਪਾਣੀ ਦੀ ਕੀਮਤ ਕੀ ਹੈ ਉਹ ਸਾਨੂੰ ਨਹੀਂ ਪਤਾ, ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਦੇਖਿਓ ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਅੱਜ ਦੇ ਟਾਈਮ 'ਚ ਪੂਰੀ ਦੁਨੀਆ 'ਚ ਪਾਣੀ ਕਿਸ ਪੱਧਰ ਤੇ ਥੱਲੇ ਜਾ ਚੁੱਕਿਆ ਤੇ ਪਾਣੀ ਨੂੰ ਬਚਾਉਣ ਲਈ ਕੀ ਕੁਝ ਕੀਤਾ ਜਾ ਰਿਹਾ ਪੂਰੀ ਦੁਨੀਆ 'ਚ। ਪਿਛਲੇ ਕਈਆਂ ਸਾਲਾਂ ਤੋਂ ਜੋ ਦੇਸ਼ 'ਚ ਜ਼ਿਆਦਾਤਰ ਲੜਾਈਆਂ ਹੋਈਆਂ ਉਹ ਤੇਲ ਨੂੰ ਲੈ ਕੇ ਹੋਈਆਂ, ਕਿਉਂਕਿ ਤੇਲ ਦੇ ਭੰਡਾਰ ਜਿਸ ਦੇਸ਼ 'ਚ ਹੈਗੇ ਸੀ ਦੂਜੇ ਦੇਸ਼ ਉਹਨੂੰ ਲਲਚਾਈ ਹੋਈ ਨਜ਼ਰਾਂ ਨਾਲ ਦੇਖਦੇ ਸੀ ਵੀ ਕਿਵੇਂ ਨਾ ਕਿਵੇਂ ਆਪਾਂ ਉਸ 'ਤੇ ਕਬਜ਼ਾ ਕਰ ਲਈਏ। ਪਰ ਹੁਣ ਜੋ ਮੁੱਦਾ ਉੱਠਿਆ ਉਹ ਪਾਣੀ ਦਾ ਹੀ ਚੱਲ ਰਿਹਾ, ਕਿਉਂਕਿ ਪਾਣੀ ਇਸ ਤਰੀਕੇ ਨਾਲ ਵੇਸਟ ਵੀ ਹੋ ਰਿਹਾ ਤੇ ਇਸ ਤਰੀਕੇ ਨਾਲ ਧਰਤੀ 'ਚੋਂ ਖਤਮ ਵੀ ਹੋ ਰਿਹਾ, ਜਿਹਦੇ ਕਰਕੇ ਚਿੰਤਾ ਹਰ ਇੱਕ ਨੂੰ ਹੋਣੀ ਚਾਹੀਦੀ ਹੈ। ਕੁਝ ਸਮਾਂ ਪਹਿਲਾਂ ਅਮਰੀਕਾ ਦੀ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਨੇ ਵੀ ਇਹੀ ਚੀਜ਼ਾਂ ਕਹੀਆਂ ਸੀ ਕਿ ਪਾਣੀ ਨੂੰ ਬਚਾਉਣ ਦੀ ਬਹੁਤ ਜ਼ਿਆਦਾ ਲੋੜ ਹੈ, ਪਾਣੀ ਨੂੰ ਵੇਸਟ ਨਹੀਂ ਕੀਤਾ ਜਾਣਾ ਚਾਹੀਦਾ। ਹੁਣ ਦੀ ਜੋ ਸੱਚਾਈ ਹੈ ਉਸ ਗੱਲ ਵੱਲ ਜੇ ਆਪਾਂ ਧਿਆਨ ਕਰੀਏ ਕਿ ਕਿੰਨਾ ਕੁ ਪਾਣੀ ਆਪਣੀ ਧਰਤੀ ਤੇ ਹੈ ਤੇ ਉਸ ਪਾਣੀ ਚੋਂ ਕਿੰਨਾ ਕੁ ਪਾਣੀ ਆਪਣੇ ਪੀਣ ਲਾਇਕ ਹੈ। ਆਪਣੀ ਇਸ ਧਰਤੀ ਦੀ ਜੇ ਗੱਲ ਕਰੀਏ ਤਾਂ ਧਰਤੀ ਤੇ ਸੱਤਰ ਪਰਸੈਂਟ ਪਾਣੀ ਹੈ ਤੇ ਤੀਹ ਪਰਸੈਂਟ ਧਰਤੀ ਹੈ, ਪਰ ਉਸ ਸੱਤਰ ਪਰਸੈਂਟ ਪਾਣੀ ਚੋਂ ਸਿਰਫ ਤਿੰਨ ਪਰਸੈਂਟ ਪਾਣੀ ਉਹ ਹੈ ਜਿਹਨੂੰ ਆਪਾਂ ਤਾਜ਼ਾ ਪਾਣੀ, ਫਰੈਸ਼ ਵਾਟਰ ਕਹਿੰਦੇ ਹਾਂ, ਤੇ ਤਿੰਨ ਪਰਸੈਂਟ ਚੋਂ ਵੀ ਦੋ ਪਰਸੈਂਟ ਪਾਣੀ ਗਲੇਸ਼ੀਅਰ ਜਾਂ ਬਰਫ਼ ਦੀ ਫਾਰਮ 'ਚ ਪਹਾੜਾਂ 'ਚ ਜਾਂ ਗਲੇਸ਼ੀਅਰਾਂ 'ਚ ਜੰਮਿਆ ਹੋਇਆ। ਸਿਰਫ ਇੱਕ ਪਰਸੈਂਟ ਪਾਣੀ ਉਹ ਪਾਣੀ ਹੈ ਜਿਹਨੂੰ ਆਪਾਂ ਪੀ ਸਕਦੇ ਹਾਂ, ਜੋ ਧਰਤੀ ਦੇ ਥੱਲੇ ਵੀ ਹੈ। ਪਰ ਉਸ ਪਾਣੀ ਨੂੰ ਹੁਣ ਆਪਾਂ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਤੇ ਇਸ ਕਦਰ ਨਾਲ ਧਰਤੀ ਦੇ ਥੱਲੇ ਜਾ ਚੁੱਕਿਆ ਹੈ ਵੀ ਬਹੁਤ ਡੂੰਘੇ ਇਸ ਟਾਈਮ ਪੰਜਾਬ 'ਚ ਬੋਰ ਹੋਣੇ ਸ਼ੁਰੂ ਹੋ ਗਏ। ਕਿਤੇ ਕਿਤੇ ਤਾਂ ਪੰਜਾਬ 'ਚ ਪੰਜ ਸੌ, ਛੇ ਸੌ, ਸੱਤ ਸੌ ਫੁੱਟ ਥੱਲੇ ਤੱਕ ਵੀ ਧਰਤੀ ਦੇ ਬੋਰ ਹੋਣੇ ਸ਼ੁਰੂ ਹੋ ਗਏ, ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋਣ। ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਦੀ ਜੇ ਗੱਲ ਕਰੀਏ, ਜੋ ਪਾਣੀ ਅੱਜ ਛੇ ਸੱਤ ਸੌ ਫੁੱਟ ਧਰਤੀ ਦੇ ਥੱਲੇ ਜਾ ਚੁੱਕਿਆ ਪੀਣ ਵਾਲਾ ਪਾਣੀ, ਉਹ ਪਾਣੀ ਤੀਹ ਚਾਲੀ ਸਾਲ ਪਹਿਲਾਂ ਹੋ ਸਕਦਾ ਦਸ ਫੁੱਟ ਤੇ ਹੋਵੇ ਜਾਂ ਪੰਦਰਾਂ ਫੁੱਟ ਤੇ ਹੋਵੇ। ਜਿਨ੍ਹਾਂ ਨੇ ਉਹ ਟਾਈਮ ਦੇਖਿਆ ਉਸ ਟਾਈਮ ਕਹਿੰਦੇ ਸੀ ਵੀ ਟੋਇਆ ਪੱਟੇ ਤੋਂ ਪਾਣੀ ਨਿਕਲਦਾ ਸੀ, ਪਰ ਅੱਜ ਦੇ ਟਾਈਮ ਤੇ ਉਹ ਸਮਾਂ ਦੁਬਾਰਾ ਨਹੀਂ ਆ ਸਕਦਾ।
ਕਿਉਂਕਿ ਪਾਣੀ ਦੀ ਕਿੱਲਤ ਕਿੰਨੀ ਹੈ ਤੇ ਪਾਣੀ ਦੀ ਵੈਲਿਊ ਕਿੰਨੀ ਹੈ, ਦੋਨਾਂ 'ਚ ਬਹੁਤ ਫਰਕ ਹੈ। ਕਿਉਂਕਿ ਪਾਣੀ ਦੀ ਲੋੜ ਹਰ ਇੱਕ ਨੂੰ ਹੈ, ਪਰ ਪਾਣੀ ਦੀ ਵੈਲਿਊ ਕਿੰਨੇ ਲੋਕ ਕਰਦੇ ਹੈ, ਉਹ ਗੱਲ ਸਮਝਣ ਵਾਲੀ ਹੈ। ਆਪਣੇ ਪੂਰੀ ਦੁਨੀਆ ਦੀ ਆਬਾਦੀ ਇਸ ਟਾਈਮ ਸੱਤ ਸੌ ਅੱਠ ਸੌ ਕਰੋੜ ਹੋ ਚੁੱਕੀ ਹੈ ਤੇ ਸੱਤ ਅੱਠ ਸੌ ਕਰੋੜ ਆਬਾਦੀ ਤੋਂ ਜੇ ਪੂਰੇ ਇੱਕ ਦਿਨ ਦੀ ਐਵਰੇਜ ਲਾਈਏ ਤਾਂ ਦੋ ਬੰਦਿਆਂ ਦੀ ਮੌਤ ਹੁੰਦੀ ਹੈ ਐਵਰੇਜ ਤੇ ਚਾਰ ਬੱਚੇ ਪੈਦਾ ਹੁੰਦੇ ਨੇ। ਤਾਂ ਮਰਨ ਦੀ ਰਫ਼ਤਾਰ ਘੱਟ ਹੈ ਤੇ ਪੈਦਾ ਹੋਣ ਦੀ ਗਿਣਤੀ ਜ਼ਿਆਦਾ ਹੈ। ਤੇ ਜਿਵੇਂ ਜਿਵੇਂ ਉਹ ਆਬਾਦੀ ਵੱਧ ਰਹੀ ਹੈ, ਉਸ ਤਰੀਕੇ ਨਾਲ ਲੋੜਾਂ ਵੀ ਵੱਧ ਰਹੀਆਂ। ਤੇ ਸਭ ਤੋਂ ਵੱਡੀ ਲੋੜ ਹੈ ਪਾਣੀ ਦੀ। ਹਰ ਚੀਜ਼ ਵਾਸਤੇ ਆਪਾਂ ਨੂੰ ਪਾਣੀ ਚਾਹੀਦਾ ਹੈ, ਕਿਉਂਕਿ ਪਾਣੀ ਤੋਂ ਬਿਨਾਂ ਤਿੰਨ ਦਿਨ ਤੋਂ ਜ਼ਿਆਦਾ ਜਿਉਂਦੇ ਰਹਿਣਾ ਮੁਸ਼ਕਲ ਹੈ। ਇਸੇ ਕਰਕੇ ਇਹੀ ਕਾਰਨ ਨੇ ਕਿ ਜੋ ਮੈਂ ਚੀਜ਼ ਵੀਡੀਓ ਦੇ ਸਟਾਰਟਿੰਗ 'ਚ ਕਹੀ ਸੀ, ਸ਼ੁਰੂ 'ਚ ਕਹੀ ਸੀ ਵੀ ਅਗਲੀ ਵਰਲਡ ਵਾਰ ਜੋ ਹੋਣੀ ਹੈ, ਸੰਸਾਰ ਜੰਗ, ਸਿਰਫ ਪਾਣੀ ਕਰਕੇ ਹੋ ਸਕਦੀ ਹੈ ਕਿ ਜਿੱਥੇ ਪਾਣੀ ਜ਼ਿਆਦਾ ਹੋਵੇਗਾ, ਉਹਨੂੰ ਹਥਿਆਉਣ ਵਾਸਤੇ ਦੂਜੀ ਕੰਟਰੀ ਦਾ ਵੀ ਲਾਲਚ ਵਧੂਗਾ ਤੇ ਉਸ ਕਰਕੇ ਹਮਲੇ ਵੀ ਹੋਣਗੇ, ਅਟੈਕ ਵੀ ਹੋਣਗੇ ਤੇ ਹਾਲਤ ਕੀ ਬਣੇਗੀ ਉਹ ਆਪਣੇ ਸਾਹਮਣੇ ਹੈ। ਪੰਜਾਬ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਦਿੱਲੀ ਦੀ, ਤਾਂ ਦਿੱਲੀ 'ਚ ਵੀ ਕੁਝ ਹਾਲਾਤ ਵਧੀਆ ਨਹੀਂ ਹੈ, ਕਿਉਂਕਿ ਪਾਣੀ ਦੀ ਲੋੜ ਉੱਥੇ ਵੀ ਬਹੁਤ ਹੈ, ਕਿਉਂਕਿ ਪੋਪੂਲੇਸ਼ਨ ਉੱਥੇ ਬਹੁਤ ਜ਼ਿਆਦਾ ਹੈ। ਦਿੱਲੀ ਨੇ ਹਰਿਆਣਾ ਤੋਂ ਪਾਣੀ ਮੰਗਿਆ ਸੀ, ਹਰਿਆਣਾ ਨੇ ਮਨਾ ਕਰਤਾ। ਦਿੱਲੀ ਨੇ ਹਿਮਾਚਲ ਤੋਂ ਵੀ ਪਾਣੀ ਮੰਗਿਆ ਸੀ, ਪਰ ਹਿਮਾਚਲ ਨੇ ਵੀ ਆਪਣੇ ਹੱਥ ਖੜ੍ਹੇ ਕਰਤੇ ਵੀ ਸਾਡੇ ਕੋਲ ਪਾਣੀ ਨਹੀਂ ਹੈ। ਹੁਣ ਉਸ ਤੋਂ ਬਾਅਦ ਲੋਕ ਚਾਹੇ ਪਿੱਟ ਸਿਆਪਾ ਕਰਨ, ਚਾਹੇ ਧਰਨੇ ਲਾਉਣ, ਚਾਹੇ ਕੁਝ ਵੀ ਕਰਨ, ਪਰ ਸਰਕਾਰਾਂ ਜਦੋਂ ਤੱਕ ਨਹੀਂ ਚਾਹੁੰਦੀਆਂ ਇਸ ਚੀਜ਼ ਦਾ ਹੱਲ ਕਰਨਾ, ਉਸ ਟਾਈਮ ਤੱਕ ਪਾਣੀ ਦਾ ਹੱਲ ਨਹੀਂ ਹੋ ਸਕਦਾ। ਹੁਣ ਕਈ ਵਾਰ ਆਪਾਂ ਘਰ ਬੈਠੇ ਕਹਿ ਦਿੰਦੇ ਹਾਂ ਵੀ ਸਰਕਾਰ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੀ, ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇ ਕੇ ਇਸ ਚੀਜ਼ ਦਾ ਹੱਲ ਕਰਨਾ ਚਾਹੀਦਾ। ਪਰ ਜੇ ਆਪਾਂ ਆਪ ਸੋਚੀਏ ਵੀ ਆਪਾਂ ਪਾਣੀ ਦੀ ਕਿੰਨੀ ਕੁ ਕਦਰ ਕੀਤੀ, ਆਪਾਂ ਘਰਾਂ 'ਚ ਕਿੰਨੇ ਕੁ ਪਾਣੀ ਦੀ ਕਦਰ ਕੀਤੀ, ਜਾਂ ਆਪਾਂ ਬਾਹਰ ਕਿੰਨਾ ਕੁ ਪਾਣੀ ਨੂੰ ਵੇਸਟ ਹੋਣ ਤੋਂ ਬਚਾਇਆ, ਜਾਂ ਇਸ ਬਾਰੇ ਕਿੰਨਾ ਕੁ ਬੋਲੇ। ਸਰਕਾਰਾਂ ਵੀ ਇਹ ਕਰ ਸਕਦੀਆਂ ਵੀ ਜੋ ਪਾਣੀ ਬਚਦਾ ਉਹਨੂੰ ਬਚਾਇਆ ਜਾਵੇ, ਚਾਹੇ ਉਹ ਖੇਤੀਬਾੜੀ ਰਾਹੀਂ ਹੋਵੇ, ਚਾਹੇ ਕਿਸੇ ਵੀ ਤਰੀਕੇ ਨਾਲ ਹੋਵੇ, ਤੇ ਉਸ ਚੀਜ਼ ਦੇ ਹੱਲ ਵੀ ਕੀਤੇ ਜਾਣ। ਤੇ ਦੂਜੀ ਗੱਲ ਸਰਕਾਰ ਇਹ ਵੀ ਕਰ ਸਕਦੀ ਹੈ ਵੀ ਜੋ ਮੀਂਹ ਦਾ ਪਾਣੀ ਵਰਦਾ ਉਸ ਪਾਣੀ ਨੂੰ ਵੀ ਸਟੋਰ ਕਰਕੇ ਰੱਖਣ ਦਾ ਕੋਈ ਐਵੇਂ ਦਾ ਤਰੀਕਾ ਹੋਵੇ ਜੋ ਪਾਣੀ ਬਾਅਦ 'ਚ ਵਰਤਿਆ ਜਾ ਸਕਦਾ, ਕਿਉਂਕਿ ਮੀਂਹ ਦਾ ਪਾਣੀ ਕਰੋੜਾਂ ਲੀਟਰ ਪਾਣੀ ਹੁੰਦਾ ਜੋ ਧਰਤੀ 'ਤੇ ਆਉਂਦਾ, ਤੇ ਉਸ ਪਾਣੀ ਨੂੰ ਜੇ ਸਟੋਰ ਕੀਤਾ ਜਾ ਸਕਦਾ ਤਾਂ ਬਹੁਤ ਵੱਡੀ ਪ੍ਰੋਬਲਮ ਹੱਲ ਹੋ ਸਕਦੀ ਹੈ। ਤੇ ਸਭ ਤੋਂ ਮੇਨ ਗੱਲ ਹੈ ਵੀ ਅੱਜ ਦੇ ਟਾਈਮ 'ਚ ਦਰਖਤ ਬਹੁਤ ਘੱਟ ਹੈ, ਅੱਜ ਦੇ ਟਾਈਮ 'ਚ ਕੱਚੀ ਜਗ੍ਹਾ ਬਹੁਤ ਘੱਟ ਹੈ। ਜੇ ਇਹ ਚੀਜ਼ਾਂ ਘੱਟ ਹੈ ਤਾਂ ਧਰਤੀ 'ਚ ਪਾਣੀ ਜਾਊਗਾ ਕਿਵੇਂ? ਧਰਤੀ ਤੋਂ ਪਾਣੀ ਆਪਾਂ ਬੜੀ ਸਪੀਡ ਨਾਲ ਆਪਣੀ ਲੋੜਾਂ ਕਰਕੇ ਕੱਢ ਤਾਂ ਰਹੇ ਹਾਂ, ਪਰ ਧਰਤੀ 'ਚ ਪਾਣੀ ਜਾ ਕਿੰਨਾ ਕੁ ਰਿਹਾ, ਇਸ ਗੱਲ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਆਪਾਂ ਜਿਸ ਕੰਟਰੀ 'ਚ ਬੈਠੇ ਹਾਂ ਉੱਥੇ ਹੀ ਆਪਾਂ ਨੂੰ ਪਤਾ ਵੀ ਪਾਣੀ ਦੀ ਦਿੱਕਤ ਆਉਣੀ ਸ਼ੁਰੂ ਹੋ ਗਈ ਹੈ, ਪਰ ਜਿਨ੍ਹਾਂ ਕੰਟਰੀਜ਼ 'ਚ ਪਾਣੀ ਕਰਕੇ ਬਹੁਤ ਵੱਡੀ ਸਮੱਸਿਆ ਆ ਚੁੱਕੀ ਹੈ, ਉਹ ਕੰਟਰੀਜ਼ ਕਿਹੜੀਆਂ? ਅਫਰੀਕਾ, ਲਿਬਨਾਨ, ਕਤਰ, ਇਜ਼ਰਾਈਲ, ਇਹ ਕੁਝ ਕੰਟਰੀਆਂ ਜਿਨ੍ਹਾਂ 'ਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਚੁੱਕੀ ਹੈ ਤੇ ਉਹਨਾਂ ਨੇ ਪਾਣੀ ਨੂੰ ਸਾਫ਼ ਕਰਨ ਦੇ ਇੰਨੇ ਵੱਡੇ ਵੱਡੇ ਪਲਾਂਟ ਲਾਏ ਹੋਏ ਆ ਆਪਣੀ ਕੰਟਰੀਆਂ 'ਚ, ਜੋ ਸਮੁੰਦਰ ਦੇ ਪਾਣੀ ਨੂੰ ਸਾਫ਼ ਕਰਕੇ ਪੀਣ ਲਾਇਕ ਬਣਾਉਂਦੇ ਆ, ਤੇ ਉਹ ਵੀ ਕੋਈ ਸਸਤਾ ਤਰੀਕਾ ਨਹੀਂ ਹੈ। ਉਹ ਪਾਣੀ ਵੀ ਜੇ ਯੂਜ਼ ਕਰਨਾ ਤਾਂ ਘਰਾਂ 'ਚ ਮੀਟਰ ਲੱਗਦੇ ਆ ਤੇ ਮੀਟਰ ਦੇ ਹਿਸਾਬ ਨਾਲ ਬਿੱਲ ਆਉਂਦਾ, ਤਾਂ ਉਹ ਬਿੱਲ ਚੁਕਾਉਣਾ ਪੈਂਦਾ।
ਜੇ ਆਪਾਂ ਗੱਲ ਕਰੀਏ ਇੰਗਲੈਂਡ ਦੇ ਲੰਡਨ ਦੀ, ਤਾਂ ਉੱਥੇ ਇੱਕ ਲੀਟਰ ਪਾਣੀ ਦੋ ਤੋਂ ਤਿੰਨ ਪਾਉਂਡ ਦਾ ਮਿਲਦਾ ਹੈ, ਜੋ ਆਪਣੇ ਇੱਥੇ ਦੋ ਤੋਂ ਢਾਈ ਸੌ ਰੁਪਏ ਬਣਦੇ ਹੈ। ਜੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਆਪਾਂ ਨੂੰ ਪੀਣ ਵਾਲਾ ਪਾਣੀ ਇੱਕ ਬੋਤਲ ਦਾ ਵੀਹ ਤੋਂ ਪੱਚੀ ਰੁਪਏ 'ਚ ਮਿਲ ਜਾਂਦਾ। ਸ਼ਾਇਦ ਇਸੇ ਕਰਕੇ ਆਪਾਂ ਉਸ ਚੀਜ਼ ਦੀ ਵੈਲਿਊ ਨਹੀਂ ਕਰਦੇ। ਵੈਲਿਊ ਸ਼ਾਇਦ ਆਪਾਂ ਉਸ ਟਾਈਮ ਕਰਾਂਗੇ ਜਦੋਂ ਆਪਾਂ ਨੂੰ ਉਸ ਚੀਜ਼ ਦੀ ਵੈਲਿਊ ਸਮਝ ਆਊਗੀ। ਹਲੇ ਸ਼ਾਇਦ ਕਈ ਲੋਕਾਂ ਨੂੰ ਉਸ ਚੀਜ਼ ਦੀ ਵੈਲਿਊ ਸਮਝ ਹੀ ਨਹੀਂ ਆ ਰਹੀ। ਵੈਲਿਊ ਸ਼ਾਇਦ ਆਪਾਂ ਉਸ ਟਾਈਮ ਕਰਦੇ ਹਾਂ ਜਦੋਂ ਕਿਸੇ ਚੀਜ਼ ਤੇ ਜੁਰਮਾਨਾ ਲੱਗਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਉਸ ਤੋਂ ਬਿਨਾਂ ਕਈ ਲੋਕ ਸ਼ਾਇਦ ਸਮਝਣਾ ਹੀ ਨਹੀਂ ਚਾਹੁੰਦੇ ਵੀ ਜੋ ਚੀਜ਼ ਅੱਜ ਦੇ ਟਾਈਮ 'ਚ ਆਪਾਂ ਨੂੰ ਆਸਾਨੀ ਨਾਲ ਮਿਲ ਰਹੀ ਹੈ, ਆਉਣ ਵਾਲੇ ਟਾਈਮ 'ਚ ਉਹ ਚੀਜ਼ ਆਪਾਂ ਨੂੰ ਨਾ ਮਿਲੇ, ਇਹ ਵੀ ਹੋ ਸਕਦਾ। ਕਈ ਦੇਸ਼ਾਂ ਦੀ ਜੋ ਆਪਾਂ ਗੱਲ ਕੀਤੀ ਵੀ ਕਈ ਦੇਸ਼ਾਂ ਨੇ ਡਿਸੈਲੀਨੇਸ਼ਨ ਪਲਾਂਟ ਲਾਏ ਹੋਏ ਆ, ਪਾਣੀ ਨੂੰ ਸਾਫ਼ ਕਰਨ ਵਾਲੇ ਪਲਾਂਟ ਲਾਏ ਹੋਏ ਆ ਆਪਣੇ ਆਪਣੇ ਦੇਸ਼ਾਂ 'ਚ। ਉਹ ਦੇਸ਼ਾਂ 'ਚ ਪਾਣੀ ਦੀ ਉਹ ਬਿਆਲੀ ਪਰਸੈਂਟ ਲੋੜ ਨੂੰ ਪੂਰਾ ਕਰਦੇ ਆ। ਪਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਨਾਲ ਤਾਂ ਕੋਈ ਸਮੁੰਦਰ ਵੀ ਨਹੀਂ ਲੱਗਦਾ ਜਿਹਦੇ ਕਰਕੇ ਆਪਾਂ ਉਹ ਪਲਾਂਟ ਲਾ ਸਕੀਏ ਜਾਂ ਸਰਕਾਰਾਂ ਉਹ ਪਲਾਂਟ ਲਾ ਸਕਣ। ਆਪਾਂ ਪੂਰੇ ਤਰੀਕੇ ਨਾਲ ਡਿਪੈਂਡ ਕਿਸ ਚੀਜ਼ ਤੇ ਕਰਦੇ ਹਾਂ ਵੀ ਆਪਾਂ ਨੂੰ ਕੁਦਰਤੀ ਪਾਣੀ ਮਿਲੇ ਜਾਂ ਧਰਤੀ ਦੇ ਥੱਲੇ ਦਾ ਪਾਣੀ ਮਿਲੇ, ਪਰ ਆਪਾਂ ਬਚਾਇਆ ਕਿੰਨਾ ਕੁ ਹੈ? ਇੱਕ ਅੰਦਾਜ਼ੇ ਦੇ ਹਿਸਾਬ ਨਾਲ ਹਰ ਬੰਦਾ ਬਰਤਾਨੀਆ 'ਚ ਡੇਢ ਸੌ ਲੀਟਰ ਪਾਣੀ ਵਰਤਦਾ ਇੱਕ ਦਿਨ 'ਚ, ਤੇ ਫਰਾਂਸ 'ਚ ਉਹੀ ਇੱਕ ਸੌ ਪੱਚੀ ਲੀਟਰ ਹੈ, ਜਰਮਨੀ 'ਚ ਇੱਕ ਸੌ ਦਸ ਲੀਟਰ ਤੇ ਡੈਨਮਾਰਕ 'ਚ ਸੌ ਲੀਟਰ ਪਾਣੀ ਬੰਦਾ ਇੱਕ ਦਿਨ 'ਚ ਯੂਜ਼ ਕਰ ਸਕਦਾ, ਵਰਤ ਸਕਦਾ। ਉੱਥੇ ਰੂਲ ਹੈ ਕਿਉਂਕਿ ਉੱਥੇ ਉਹਨਾਂ ਨੂੰ ਪਤਾ ਵੀ ਪਾਣੀ ਦੀ ਵੈਲਿਊ ਕੀ ਹੈ, ਤੇ ਉੱਥੇ ਵੀ ਪਾਣੀ ਘਟਣੇ ਸ਼ੁਰੂ ਹੋ ਚੁੱਕੇ ਨੇ। ਤੇ ਅਖੀਰ 'ਚ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਆਉਣ ਵਾਲੇ ਟਾਈਮ 'ਚ ਪਾਣੀ ਨੂੰ ਲੈ ਕੇ ਵੱਡੀਆਂ ਤੋਂ ਵੱਡੀਆਂ ਲੜਾਈਆਂ ਹੋ ਸਕਦੀਆਂ, ਤੇ ਉਹ ਚੀਜ਼ ਹੋਣ ਤੋਂ ਜੇ ਆਪਾਂ ਬਚਾਉਣਾ ਚਾਹੁੰਦੇ ਹਾਂ ਤਾਂ ਪਾਣੀ ਦੀ ਵੱਧ ਤੋਂ ਵੱਧ ਕੀਮਤ ਨੂੰ ਸਮਝੀਏ। ਤਾਂ ਉਮੀਦ ਹੈ ਜੀ ਵੀਡੀਓ ਤੁਹਾਨੂੰ ਪਸੰਦ ਜ਼ਰੂਰ ਆਈ ਹੋਣੀ। ਅਗਲੀ ਵੀਡੀਓ 'ਚ ਅਗਲੇ ਨਵੇਂ ਟੌਪਿਕ ਦੇ ਨਾਲ ਆਪਾਂ ਜ਼ਰੂਰ ਮਿਲਾਂਗੇ।